ਘਾਰਾ ਹੈ। 1762 ਨੂੰ 35,000 ਦੇ ਕਰੀਬ ਸਿੱਖ ਸ਼ਹੀਦ ਕੀਤੇ ਗਏ ਸਨ। ਛੋਟਾ ਘੱਲੂਘਾਰਾ 1746 ਦਾ ਹੈ, ਜੋ ਕਾਹਨੂੰਵਾਨ ਦੇ ਛੰਭ ਵਿੱਚ ਗੁਰਦਾਸਪੁਰ ਨੇੜੇ 10,000 ਸਿੱਖ ਸ਼ਹੀਦ ਹੋਇਆ। ਔਰ ਅੱਜ ਇੱਕ ਬਹੁਤ ਵੱਡੇ ਪਵਿੱਤਰ ਮਹਾਂਪੁਰਖ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ 16 ਰਾਗਾਂ ਵਿੱਚ 40 ਸ਼ਬਦ ਦਰਜ ਨੇ। ਉਹ ਨੇ ਸਨਮਾਨਯੋਗ ਭਗਤ ਰਵਿਦਾਸ ਜੀ ਮਹਾਰਾਜ। ਔਰ ਕੱਲ੍ਹ 10 ਫਰਵਰੀ ਨੂੰ ਸਿੱਖ ਰਾਜ ਦਾ ਆਖਰੀ ਥੰਮ੍ਹ ਡਿੱਗਾ। ਉਸ ਤੋਂ ਬਾਅਦ ਸਿੱਖ ਅੰਗਰੇਜ਼ਾਂ ਦੇ ਗੁਲਾਮ ਹੋਏ, ਸਿੱਖ ਰਾਜ ਅੰਗਰੇਜ਼ਾਂ ਨੇ ਹਥਿਆ ਲਿਆ। ਕੱਲ੍ਹ ਸ਼ਹੀਦ ਹੋਇਆ ਹੈ 10 ਫਰਵਰੀ ਨੂੰ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸਭਰਾਵਾਂ ਦੇ ਜੰਗ ਵਿੱਚ। ਆਓ, ਮੈਂ ਸਿਰਫ ਭਗਤ ਜੀ ਦੇ ਸੰਬੰਧੀ ਕੁਝ ਬੇਨਤੀਆਂ ਕਰਕੇ ਜਾਣੀਆਂ ਚਾਹਨਾ।
ਜਿਹੜੀ ਵੀਡੀਓ ਉਹਨਾਂ ਨੇ 2020 ਦੇ ਵਿੱਚ ਬੋਲੀ ਆ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਸ ਦਿਨ ਪ੍ਰਕਾਸ਼ ਪੁਰਬ ਸੀ, ਕਿਸੇ ਪਿੰਡ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਕੀਤਾ ਤੇ ਉੱਥੇ ਇਹ ਇਤਿਹਾਸ ਬੋਲਿਆ ਹੋਇਆ। ਇਹ ਤੁਸੀਂ ਯਾਦ ਰੱਖਣਾ ਆ, 1762, ਜਿੱਦਾਂ ਜਿੱਦਾਂ ਭਾਈ ਪਿੰਦਰਪਾਲ ਨੇ ਬੋਲੀ ਜਾਣਾ, ਤੁਸੀਂ ਆਪਣੇ ਦਿਮਾਗ 'ਚ ਰੱਖਣਾ ਆ। ਔਰ ਅਖੀਰ ਜਿਹੜਾ ਇਹ ਇਤਿਹਾਸ ਨੂੰ ਪੂਰਾ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਉੱਤੇ ਲਿਆ ਕੇ, ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਤਿਹਾਸ ਦੱਸਿਆ ਆ, ਹਨਾ, ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ, ਕਿਹੜੇ ਭਗਤ ਤੋਂ ਚਾਲੂ ਹੋਈ ਆ, ਕਿਹੜੇ ਭਗਤ ਤੋਂ ਇਹ ਆਤਮਿਕ ਗਿਆਨ ਆਇਆ, ਉਹ ਭਾਈ ਪਿੰਦਰਪਾਲ ਜੀ ਦੱਸ ਰਹੇ ਆ। ਇਹਨੂੰ ਧਿਆਨ ਦੇ ਨਾਲ ਸੁਣੋ ਤੇ ਫਿਰ ਆਪਾਂ ਜਿੰਨੀਆਂ ਵੀ ਡੇਟਾਂ ਦੱਸੀਆਂ ਨੇ ਇਹਨਾਂ ਨੇ, ਇਹਨਾਂ ਡੇਟਾਂ ਨੂੰ ਭਾਈ ਪਿੰਦਰਪਾਲ ਜੀ ਦੇ ਬੋਲੇ ਹੋਈ ਕਥਾ ਜਿਹੜੀ ਆ, ਭਾਈ ਪਿੰਦਰਪਾਲ ਜੀ ਨੂੰ ਪੁੱਛਾਂਗੇ ਕਿ ਤੁਹਾਨੂੰ ਅੱਜ ਤੋਂ 4 ਸਾਲ ਪਹਿਲਾਂ ਇਹ ਜਿਹੜੀ ਕਥਾ ਕਿਹਨੇ ਲਿਖ ਕੇ ਦਿੱਤੀ ਸੀ? ਇਹ ਜਿਹੜੀਆਂ ਡੇਟਾਂ ਆ, ਇਹਨਾਂ ਦੇ ਮੋਹਰੇ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਕਿਉਂ ਤੁਸੀਂ ਬੋਲੀ? ਉਹੋ ਹੀ ਦਿਨ ਕਿਉਂ ਚੁਣਿਆ? ਅੱਗੇ ਪਿੱਛੇ ਕਿਉਂ ਨਹੀਂ ਚੁਣਿਆ? ਇਹ ਭਾਈ ਪਿੰਦਰਪਾਲ ਜੀ ਨੂੰ ਆਪਾਂ ਸਵਾਲ ਕਰਾਂਗੇ। ਜਾਂ ਤਾਂ ਫਿਰ ਭਾਈ ਪਿੰਦਰਪਾਲ ਜੀ ਜਵਾਬ ਦੇਣਗੇ, ਜਾਂ ਫਿਰ ਜਿਨ੍ਹਾਂ ਨੇ ਇਹਨਾਂ ਨੂੰ ਕਥਾ ਲਿਖ ਕੇ ਦਿੱਤੀ ਆ, ਜਿਨ੍ਹਾਂ ਨੇ ਸਵਾਲ ਲਿਖ ਕੇ ਦਿੱਤੇ ਆ, ਜਾਂ ਫਿਰ ਉਹ ਜਵਾਬ ਦੇਣਗੇ। ਠੀਕ ਹੈ ਸਾਧ ਸੰਗਤ ਜੀ, ਆਹ ਸਰਵਣ ਕਰੋ। ਭਾਈ ਪਿੰਦਰਪਾਲ ਜੀ ਕਹਿੰਦੇ, ਦਿਮਾਗ 'ਚ ਰੱਖਿਓ, ਆਉਣ ਵਾਲੇ 3 ਤੋਂ 4 ਦਿਨ, 4 ਤੋਂ 5 ਹੋ ਸਕਦੇ ਆ, ਜ਼ਿਆਦਾ ਨਹੀਂ। 5 ਦਿਨ ਦੇ ਵਿੱਚ ਵਿੱਚ ਆਪ ਜੀ ਨੂੰ, 4 ਤੋਂ 5 ਦਿਨ ਦੇ ਵਿੱਚ ਵਿੱਚ ਆਪ ਜੀ ਨੂੰ ਪੂਰੀ ਵੀਡੀਓ ਸੁਣਾਈ ਜਾਊਗੀ ਔਰ ਉਹਨਾਂ ਦੇ ਜਿਹੜੀਆਂ ਡੇਟਾਂ ਨੇ, ਉਹਨਾਂ ਦੇ ਤੱਤ ਦੱਸੇ ਜਾਣਗੇ ਕਿ ਇਹ ਕਿਸ ਤਰ੍ਹਾਂ, ਕਿਸ ਤਰ੍ਹਾਂ ਜਿਹੜਾ ਬ੍ਰਾਹਮਣ ਆ, ਭਗਤਾਂ ਦੀ ਵਿਚਾਰਧਾਰਾ ਨੂੰ, ਚੂਹੜੇ ਚਮਾਰਾਂ ਦੀ ਵਿਚਾਰਧਾਰਾ ਨੂੰ, ਜੁਲਾਹੇ ਦੀ ਵਿਚਾਰਧਾਰਾ ਨੂੰ, ਧਿਆਨ ਰੱਖਿਓ, ਛੀਂਬੇ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਬਾਲਮੀਕੀਆਂ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਰਵਿਦਾਸ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਸਮਝ ਆ ਰਹੇ? ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ, ਨੌਵੇਂ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਧਿਆਨ ਰੱਖਿਓ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਕਿੱਦਾਂ ਖਤਮ ਕਰਾ ਰਹੇ, ਧਿਆਨ ਰੱਖਣੀ ਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਨਾਲ ਗੱਲਾਂ ਕਲੀਅਰ ਕੀਤੀਆਂ ਜਾਣਗੀਆਂ। 3 ਤੋਂ 4 ਦਿਨ, ਜਿੱਦਣ ਮੈਂ ਹੁਣ ਵੀਡੀਓ ਚਾੜ੍ਹ ਦੇਣੀ ਹੈ ਜਦੋਂ, 3 ਤੋਂ 4 ਦਿਨ ਵੇਟ ਕਰੋ। ਧੰਨਵਾਦ ਜੀ। ਆ ਸੁਣੋ ਭਾਈ ਪਿੰਦਰਪਾਲ ਜੀ ਕੀ ਕਹਿੰਦੇ ਆ।
ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ, ਅਦਬ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ 1170 ਤੋਂ ਲੈ ਕੇ ਤੇ 1675 ਤੱਕ ਜਿਹੜਾ ਇਸ ਧਰਤੀ ਦਾ ਰੂਹਾਨੀ ਤੱਤ ਗਿਆਨ ਹੈ, ਉਸ ਨੂੰ ਗੁਰੂ ਨਾਨਕ ਦੀ ਜੋਤ ਨੇ ਇੱਕ ਥਾਂ ਤੇ ਸੰਗ੍ਰਹਿ ਕਰ ਦਿੱਤਾ। ਫਿਰ ਆਪ ਜੀ ਲਫ਼ਜ਼ ਸੁਣਿਓ, 1170 ਤੋਂ ਲੈ ਕੇ 1675 ਤੱਕ। 1170 ਨੂੰ ਬੰਗਾਲ ਦੀ ਧਰਤੀ ਤੇ ਭਗਤ ਜੈਦੇਵ ਜੀ ਦਾ ਜਨਮ ਹੁੰਦਾ। 11 ਨਵੰਬਰ 1675 ਨੂੰ ਗੁਰੂ ਤੇਗ ਬਹਾਦਰ ਦਿੱਲੀ ਚਾਂਦਨੀ ਚੌਂਕ ਸ਼ਹੀਦ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਸਮੇਂ ਦੇ ਲਿਹਾਜ਼ ਨਾਲ ਸਭ ਤੋਂ ਅਖੀਰਲੇ ਬਾਣੀਕਾਰ ਜਿਹੜੇ ਨੇ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ। 1170 ਤੋਂ ਲੈ ਕੇ 1675 ਤੱਕ ਦਾ ਜੋ ਰੂਹਾਨੀ ਗਿਆਨ ਹੈ, ਉਸ ਨੂੰ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਇੱਕ ਜਗ੍ਹਾ ਤੇ ਇਕੱਤਰ ਕੀਤਾ। ਇਸ ਵਿੱਚ ਖਾਸ ਕਰਕੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ, ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ। ਤੇ ਇੱਕ ਬੇਨਤੀ ਮੈਂ ਆਪ ਨੂੰ ਬੇਨਤੀ ਕਰਨੀ ਕਿ ਅਗਲੇ ਸਾਲ ਪ੍ਰਮਾਤਮਾ ਜ਼ਿੰਦਗੀ ਜੀਵਨ ਬਖਸ਼ੇ, ਅਗਲਾ ਸਾਲ ਬਹੁਤ ਇਤਿਹਾਸਕ ਆ ਰਿਹਾ। ਕੱਲ੍ਹ ਵੀ ਮੈਂ ਆਪ ਨੂੰ ਕਿਹਾ ਸੀ, ਖਾਸ ਕਰਕੇ ਨਨਕਾਣਾ ਸਾਹਿਬ ਸ਼ੇਖੂਪੁਰੇ ਜ਼ਿਲ੍ਹੇ ਨਾਲ ਰਿਲੇਟਡ।